ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ ਅਲਬਰਟਾ ਦੀ ਰਾਜਧਾਨੀ ਐਡਮਿੰਟਨ ਤੋਂ। ਆਪ ਸਭ ਦਾ ਹੀ ਪ੍ਰਾਈਮ ਕੈਨੇਡਾ ਦੇ ਇਸ ਹਿੱਸੇ ਵਿੱਚ ਬਹੁਤ ਹੀ ਨਿੱਘਾ ਸਵਾਗਤ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਪ੍ਰਾਈਮ ਅਲਬਰਟਾ ਦੀਆਂ ਟੌਪ ਸਟੋਰੀਜ਼ ਵੱਲ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਸੂਬੇ ਦੀ ਡਾਈਵਰਸਿਫਿਕੇਸ਼ਨ ਦੀ। ਜਿਸ ਤਰ੍ਹਾਂ ਕਿ ਸੂਬਾ ਬਹੁਤ ਵੱਡੇ ਤਰੀਕੇ ਦੇ ਨਾਲ ਕੋਸ਼ਿਸ਼ ਕਰ ਰਿਹਾ ਹੈ ਕਿ ਇਕਨੋਮਿਕ ਡਾਈਵਰਸਿਫਿਕੇਸ਼ਨ ਕੀਤੀ ਜਾ ਸਕੇ, ਬਾਹਰੋਂ ਇਨਵੈਸਟਮੈਂਟਸ ਲਿਆਂਦੀਆਂ ਜਾ ਸਕਣ ਤੇ ਨਵੀਆਂ ਨੌਕਰੀਆਂ ਦੇ ਮੌਕੇ ਪੈਦਾ ਕੀਤੇ ਜਾ ਸਕਣ। ਇਸੇ ਲੜੀ ਦੇ ਵਿੱਚ ਵੈਸਟਜੈਟ ਅਤੇ ਲੁਫਥਾਂਸਾ ਟੈਕਨਿਕ ਵੱਲੋਂ ਇੱਕ ਸਮਝੌਤੇ ਦੇ ਦਸਤਖਤ ਕੀਤੇ ਗਏ ਹਨ। ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਾਂਝੇ ਤੌਰ ਦੇ ਉੱਤੇ ਕੈਲਗਰੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਇੰਜਨਸ ਨੂੰ ਰਿਪੇਅਰ ਕਰਨ ਦੇ ਲਈ ਇੱਕ ਫੈਸਿਲਿਟੀ ਸਥਾਪਿਤ ਕੀਤੀ ਜਾਵੇਗੀ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਐਵੀਏਸ਼ਨ ਹੱਬ ਦੇ ਤੌਰ ਦੇ ਉੱਤੇ ਕੈਲਗਰੀ ਪੂਰੀ ਦੁਨੀਆ ਦੇ ਮੈਪ ਦੇ ਉੱਪਰ ਆ ਜਾਵੇਗਾ ਤੇ ਇਸ ਦੇ ਨਾਲ ਹੋਰ ਵੀ ਬਹੁਤ ਸਾਰੇ ਨੌਕਰੀਆਂ ਦੇ ਮੌਕੇ ਵੀ ਪੈਦਾ ਹੋਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਨਵੈਸਟਮੈਂਟਸ ਦੁਨੀਆ ਦੀਆਂ ਦੂਸਰੀਆਂ ਕੰਪਨੀਆਂ ਤੋਂ ਵੀ ਆਸ ਕੀਤੀ ਜਾ ਰਹੀ ਹੈ। ਵੈਸਟਜੈਟ ਅਤੇ ਲੁਫਥਾਂਸਾ ਟੈਕਨਿਕ ਨੇ ਇੱਕ ਵਪਾਰਕ ਸਮਝੌਤੇ ਦਾ ਐਲਾਨ ਕੀਤਾ ਹੈ, ਜਿਸ ਦੀ ਕੀਮਤ ਦੋ ਪੁਆਇੰਟ ਪੰਜ ਬਿਲੀਅਨ ਅਮਰੀਕੀ ਡਾਲਰ ਤੋਂ ਤਿੰਨ ਬਿਲੀਅਨ ਅਮਰੀਕੀ ਡਾਲਰ ਤੱਕ ਹੈ। ਇਸ ਸਮਝੌਤੇ ਨਾਲ ਕੈਲਗਰੀ ਹਵਾਈ ਅੱਡੇ 'ਤੇ ਇੱਕ ਨਵੀਂ ਏਅਰਕ੍ਰਾਫਟ ਇੰਜਨ ਮੁਰੰਮਤ ਫੈਸਿਲਿਟੀ ਬਣਾਈ ਜਾਵੇਗੀ, ਜੋ ਕਿ ਕੈਲਗਰੀ ਨੂੰ ਇੱਕ ਐਵੀਏਸ਼ਨ ਹੱਬ ਬਣਾਉਣ ਵਾਲਾ ਇੱਕ ਮਹੱਤਵਪੂਰਨ ਕਦਮ ਹੈ। ਇਸ ਸੌਦੇ ਦੇ ਤਹਿਤ ਲੁਫਥਾਂਸਾ ਟੈਕਨਿਕ, ਜੋ ਦੁਨੀਆ ਦੇ ਸਭ ਤੋਂ ਵੱਡੇ ਤਕਨੀਕੀ ਜਹਾਜ਼ ਸੇਵਾਵਾਂ ਪ੍ਰਦਾਨ ਕਰਨ ਵਾਲਿਆਂ ਵਿੱਚੋਂ ਇੱਕ ਹੈ, ਵੈਸਟਜੈਟ ਦੇ ਬੋਇੰਗ ਸੱਤ ਸੌ ਸੈਂਤੀ ਜਹਾਜ਼ਾਂ ਦੇ ਲਈ ਲੀਪ ਇੱਕ ਬੀ ਇੰਜਨ ਦੀ ਮੁਰੰਮਤ ਅਤੇ ਸੰਭਾਲ ਕਰਨ ਲਈ ਕੈਲਗਰੀ ਹਵਾਈ ਅੱਡੇ 'ਤੇ ਇੱਕ ਨਵੀਂ ਸਹੂਲਤ ਸਥਾਪਿਤ ਅਤੇ ਸੰਚਾਲਿਤ ਕਰੇਗਾ। ਕੈਲਗਰੀ ਏਅਰਪੋਰਟ ਅਥਾਰਟੀ ਇਸ ਨਵੇਂ ਇੱਕ ਲੱਖ ਪੰਜਾਹ ਹਜ਼ਾਰ ਵਰਗ ਫੁੱਟ ਇੰਜਨ ਰੱਖ ਰਖਾਅ ਅਤੇ ਟੈਸਟ ਸਹੂਲਤ ਦਾ ਨਿਰਮਾਣ ਅਤੇ ਮਾਲਕੀ ਕਰੇਗੀ, ਜਿਸ ਦੀ ਲਾਗਤ ਲਗਭਗ ਇੱਕ ਸੌ ਵੀਹ ਮਿਲੀਅਨ ਡਾਲਰ ਹੋਣ ਦੀ ਉਮੀਦ ਹੈ। ਅਥਾਰਟੀ ਨੇ ਲੁਫਥਾਂਸਾ ਟੈਕਨਿਕ ਨਾਲ ਇੱਕ ਲੰਬੇ ਸਮੇਂ ਦੇ ਲੀਜ਼ ਸੌਦੇ ਤੇ ਹਸਤਾਖਰ ਕੀਤੇ ਹਨ ਅਤੇ ਵੈਸਟਜੈਟ ਇਸ ਸਹੂਲਤ ਦਾ ਮੁੱਖ ਗਾਹਕ ਹੋਵੇਗਾ। ਨਿਰਮਾਣ ਇਸ ਸਾਲ ਦੇ ਮੱਧ ਤੱਕ ਸ਼ੁਰੂ ਹੋ ਜਾਵੇਗਾ ਅਤੇ ਦੋ ਹਜ਼ਾਰ ਸਤਾਈ ਤੱਕ ਕੰਮ ਸ਼ੁਰੂ ਹੋਣ ਦੀ ਉਮੀਦ ਹੈ। ਲੁਫਥਾਂਸਾ ਟੈਕਨਿਕ ਕੈਨੇਡਾ ਦੇ ਸੀਈਓ ਮੈਕਸ ਸ਼ਾਮ ਨੇ ਕਿਹਾ ਕਿ ਇਸ ਸਹੂਲਤ ਨਾਲ ਕੈਲਗਰੀ ਉੱਤਰ ਅਮਰੀਕਾ ਵਿੱਚ ਸਭ ਤੋਂ ਵੱਡੇ ਇੰਜਨ ਮੁਰੰਮਤ ਸਟੇਸ਼ਨਾਂ ਵਿੱਚੋਂ ਇੱਕ ਬਣ ਜਾਵੇਗਾ। ਵੈਸਟਜੈਟ ਦੇ ਸੀਈਓ ਐਲੈਕਸ ਵਾਨ ਹੇਟਨਬਰੋਚ ਨੇ ਕਿਹਾ ਕਿ ਇਹ ਸਮਝੌਤਾ ਕੈਲਗਰੀ ਆਧਾਰਿਤ ਏਅਰਲਾਈਨ ਲਈ ਆਪਣੀ ਕਿਸਮ ਦਾ ਸਭ ਤੋਂ ਵੱਡਾ ਸੌਦਾ ਹੈ। ਲੁਫਥਾਂਸਾ ਟੈਕਨਿਕ ਨੇ ਕੈਲਗਰੀ ਵਿੱਚ ਦੋ ਹਜ਼ਾਰ ਤੀਹ ਤੱਕ ਇੱਕ ਸੌ ਸੱਠ ਨਵੀਆਂ ਸਥਾਈ ਨੌਕਰੀਆਂ ਪੈਦਾ ਕਰਨ ਦੀ ਉਮੀਦ ਜਤਾਈ ਹੈ। ਸ਼ਾਮ ਨੇ ਕਿਹਾ ਕਿ ਇਹ ਫੈਸਿਲਿਟੀ ਨਾਲ ਕੈਲਗਰੀ ਵਿੱਚ ਕਾਰੋਬਾਰੀ ਮੌਕੇ ਵਧਣਗੇ ਅਤੇ ਸੂਬੇ ਵਿੱਚ ਵਿਸ਼ਵ ਪੱਧਰੀ ਉਦਯੋਗਪਤੀਆਂ ਨੂੰ ਆਕਰਸ਼ਿਤ ਕਰਨ ਦਾ ਮੌਕਾ ਮਿਲੇਗਾ। ਇਸ ਐਲਾਨ ਦੇ ਤਹਿਤ ਸੰਘੀ, ਸੂਬਾਈ ਅਤੇ ਸਿਟੀ ਆਫ ਕੈਲਗਰੀ ਵੱਲੋਂ ਫਾਈਨੈਂਸ਼ੀਅਲ ਹੈਲਪ ਮੁਹੱਈਆ ਕਰਵਾਈ ਜਾਵੇਗੀ। ਸੂਬਾ ਨਵੀਂ ਸਹੂਲਤ ਲਈ ਸੱਤ ਪੁਆਇੰਟ ਪੰਤਾਲੀ ਮਿਲੀਅਨ ਡਾਲਰ ਦੀ ਸਹਾਇਤਾ ਦੇਵੇਗਾ, ਜਿਸ ਵਿੱਚ ਇਸ ਦੇ ਏਰੋਸਪੇਸ ਵਰਕਫੋਰਸ ਡਿਵੈਲਪਮੈਂਟ ਗ੍ਰਾਂਟ ਦੇ ਤਹਿਤ ਚਾਰ ਪੁਆਇੰਟ ਪੰਜ ਮਿਲੀਅਨ ਡਾਲਰ ਸ਼ਾਮਲ ਹਨ। ਫੈਡਰਲ ਸਰਕਾਰ ਹਵਾਈ ਅੱਡੇ ਦੇ ਨਵੀਂ ਰੱਖ ਰਖਾਅ ਅਤੇ ਟੈਸਟ ਸੈੱਲ ਸਹੂਲਤ ਦੀ ਨਿਰਮਾਣ ਅਤੇ ਸਜਾਵਟ ਲਈ ਅੱਠ ਮਿਲੀਅਨ ਡਾਲਰ ਦਾ ਨਿਵੇਸ਼ ਕਰੇਗੀ।
ਜਦਕਿ Opportunity Calgary Investment Fund O C I F ਸ਼ਹਿਰ ਵਿੱਚ ਲੁਫਥਾਂਸਾ ਟੈਕਨੀਕਲ ਦਾ ਮੁੱਖ ਦਫ਼ਤਰ ਸਥਾਪਿਤ ਕਰਨ ਲਈ ਚਾਰ ਸਾਲਾਂ ਵਿੱਚ ਦੋ ਪੁਆਇੰਟ ਪੰਜ ਮਿਲੀਅਨ ਡਾਲਰ ਤੱਕ ਦਾ ਸਹਾਇਤਾ ਪ੍ਰਦਾਨ ਕਰੇਗਾ। ਇਸ ਦੇ ਨਾਲ ਹੀ ਕੈਨੇਡਾ ਇਨਫਰਾਸਟ੍ਰਕਚਰ। ਤੇ ਹੁਣ ਗੱਲ ਕਰਦੇ ਹਾਂ ਅਲਬਰਟਾ ਇਨਵੈਸਟਮੈਂਟ ਮੈਨੇਜਮੈਂਟ ਕੰਪਨੀ ਦੀ, ਜਿਸ ਦੁਆਰਾ ਫੰਡ ਮੈਨੇਜ ਕੀਤਾ ਜਾਂਦਾ ਹੈ ਅਲਬਰਟਾ ਦਾ। ਤੇ ਪਿੱਛੇ ਜਿਹੇ ਇਸ ਨੇ ਸਿੰਗਾਪੁਰ ਤੇ ਨਿਊਯਾਰਕ ਦੇ ਵਿੱਚ ਦਫ਼ਤਰ ਵੀ ਖੋਲ੍ਹੇ ਸਨ ਤਾਂ ਕਿ ਇਸ ਫੰਡ ਨੂੰ ਸਹੀ ਤਰੀਕੇ ਦੇ ਨਾਲ ਮੈਨੇਜ ਕੀਤਾ ਜਾ ਸਕੇ। ਤੇ ਪਿੱਛੇ ਜਿਹੇ ਅਲਬਰਟਾ ਦੇ ਫਾਈਨੈਂਸ ਮਿਨਿਸਟਰ ਨੇ ਇਸ ਦੇ ਬੋਰਡ ਨੂੰ ਭੰਗ ਕਰਕੇ ਨਵਾਂ ਬੋਰਡ ਨੂੰ ਸਥਾਪਿਤ ਕੀਤਾ ਸੀ ਤੇ ਜਿਸ ਦੇ ਚੇਅਰਮੈਨ ਸਟੀਫਨ ਹਾਰਮਰ, ਜੋ ਕਿ ਸਾਬਕਾ ਪ੍ਰਧਾਨ ਮੰਤਰੀ ਹਨ ਕੈਨੇਡਾ ਦੇ, ਉਹਨਾਂ ਨੂੰ ਬਣਾਇਆ ਗਿਆ ਸੀ। ਤੇ ਹੁਣ ਇਸ ਦੇ ਦੋ ਦਫ਼ਤਰ ਬੰਦ ਕਰ ਦੇਣੇ ਤੇ ਬਹੁਤ ਸਾਰੇ ਕਰਮਚਾਰੀਆਂ ਨੂੰ ਕੱਢ ਦੇਣਾ ਕੋਈ ਚੰਗਾ ਸੰਕੇਤ ਨਹੀਂ ਦੇ ਰਿਹਾ। ਤੇ ਆਓ ਦੇਖਦੇ ਹਾਂ ਰਿਪੋਰਟ, ਇਸ ਵਿੱਚ ਕੀ ਕਿਹਾ ਜਾ ਰਿਹਾ ਹੈ ਤੇ ਕਿਸ ਤਰ੍ਹਾਂ ਕੀ ਖੁਲਾਸਾ ਕੀਤਾ ਗਿਆ ਹੈ ਕਿ ਖਰਚੇ ਵਧਣ ਦੇ ਨਾਲ ਇਸ ਦੇ ਦਫ਼ਤਰ ਨੂੰ ਬੰਦ ਕੀਤਾ ਜਾ ਰਿਹਾ ਹੈ ਤੇ ਹੋਰ ਵੀ ਛਾਂਟੀ ਕੀਤੀ ਜਾ ਰਹੀ ਹੈ। ਅਲਬਰਟਾ ਇਨਵੈਸਟਮੈਂਟ ਮੈਨੇਜਮੈਂਟ ਕਾਰਪੋਰੇਸ਼ਨ ਨੇ ਆਪਣੀ ਗਲੋਬਲ ਵਿਸਥਾਰ ਯੋਜਨਾ ਤੋਂ ਪਿੱਛੇ ਹਟਦੇ ਹੋਏ ਸਿੰਗਾਪੁਰ ਅਤੇ ਨਿਊਯਾਰਕ ਵਿੱਚ ਆਪਣੇ ਨਵੇਂ ਦਫ਼ਤਰਾਂ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਹੈ। ਇੱਕ ਬੁਲਾਰੇ ਨੇ ਪੁਸ਼ਟੀ ਕੀਤੀ ਕਿ ਕੈਨੇਡੀਅਨ ਪੈਨਸ਼ਨ ਮੈਨੇਜਰ ਨੇ ਡੇਵਿਡ ਸਕੋਲੋਡਾਰੀ ਇਸ ਦੇ ਪ੍ਰਾਈਵੇਟ ਐਸੈਟਸ ਦੇ ਗਲੋਬਲ ਹੈੱਡ ਅਤੇ ਸਿੰਗਾਪੁਰ ਦਫ਼ਤਰ ਚਲਾਉਣ ਵਾਲੇ ਕਾਰਜਕਾਰੀ ਕੇਵਿਨ ਬੋਂਗ ਤੋਂ ਵੀ ਵੱਖ ਹੋ ਗਏ। ਪੀਟਰ ਟੇਟੀ ਨੂੰ ਪ੍ਰਾਈਵੇਟ ਐਸੈਟਸ ਦੇ ਇੰਟਰਮ ਹੈੱਡ ਵਜੋਂ ਨਿਯੁਕਤ ਕੀਤਾ ਗਿਆ ਹੈ। ਇਹ ਇੱਕ ਸੌ ਉਣਹੱਤਰ ਬਿਲੀਅਨ ਡਾਲਰ ਦੇ ਮਨੀ ਮੈਨੇਜਰ ਲਈ ਹੈ, ਜਿਸ ਨੇ ਸਾਲ ਦੋ ਹਜ਼ਾਰ ਤੇਈ ਵਿੱਚ ਸਿੰਗਾਪੁਰ ਦਫ਼ਤਰ ਖੋਲ੍ਹਿਆ ਸੀ ਅਤੇ ਪਿਛਲੇ ਸਾਲ ਹੀ ਨਿਊਯਾਰਕ ਵਿੱਚ ਵੀ ਦਫ਼ਤਰ ਖੋਲ੍ਹਿਆ ਸੀ। ਅਲਬਰਟਾ ਦੇ ਵਿੱਤ ਮੰਤਰੀ ਨੇ ਨਵੰਬਰ ਵਿੱਚ ਪੁਨਰਗਠਨ ਦੀ ਸ਼ੁਰੂਆਤ ਕੀਤੀ, ਜਦੋਂ ਉਹਨਾਂ ਨੇ ਐਮਕੋ ਦੇ ਪੂਰੇ ਬੋਰਡ ਅਤੇ ਸੀਈਓ ਇਵਾਨ ਸਿਡਲ ਨੂੰ ਬਰਖਾਸਤ ਕਰ ਦਿੱਤਾ ਸੀ। ਬੁਲਾਰੇ ਸਬਰੀਨਾ ਪੰਗੂ ਨੇ ਈਮੇਲ ਰਾਹੀਂ ਕਿਹਾ, ਇਹ ਫੈਸਲਾ ਸੰਚਾਲਨ ਲਾਗਤਾਂ ਅਤੇ ਸਾਡੇ ਨਿਵੇਸ਼ ਉਦੇਸ਼ਾਂ ਦੇ ਸਮੁੱਚੇ ਪ੍ਰਭਾਵ ਦੇ ਧਿਆਨ ਨਾਲ ਮੁਲਾਂਕਣ ਤੋਂ ਬਾਅਦ ਲਿਆ ਗਿਆ ਹੈ। ਆਪਣੇ ਗਾਹਕਾਂ ਨੂੰ ਨਿਰੰਤਰ ਮੁੱਲ ਪ੍ਰਦਾਨ ਕਰਨ ਲਈ ਅਤੇ ਆਪਣੇ ਭਾਈਵਾਲਾਂ ਅਤੇ ਮੌਜੂਦਾ ਦਫ਼ਤਰ ਦੇ ਵਿਆਪਕ ਨੈੱਟਵਰਕ ਦਾ ਲਾਭ ਉਠਾਉਂਦੇ ਹੋਏ ਅਸੀਂ ਏਪੈਕ ਏਰੀਆ ਅਤੇ ਵਿਸ਼ਵ ਪੱਧਰ 'ਤੇ ਨਿਵੇਸ਼ ਦੇ ਮੌਕਿਆਂ ਦਾ ਪਿੱਛਾ ਕਰਨ ਲਈ ਵਚਨਬੱਧ ਹਾਂ। ਸਕੂਲੋਡਾਰੀ ਸਤੰਬਰ ਤੋਂ ਹੀ ਆਪਣੀ ਭੂਮਿਕਾ ਵਿੱਚ ਸਨ। ਉਹਨਾਂ ਨੇ ਸਾਬਕਾ ਚੀਫ ਇਨਵੈਸਟਮੈਂਟ ਆਫੀਸਰ ਮਾਰਲਿਨ ਪਫਰ ਤੋਂ ਜ਼ਿੰਮੇਵਾਰੀਆਂ ਸੰਭਾਲੀਆਂ ਸਨ। ਬੋਂਗ ਅਗਸਤ ਦੋ ਹਜ਼ਾਰ ਤੇਈ ਵਿੱਚ ਜੀ ਆਈ ਸੀ ਪ੍ਰਾਈਵੇਟ ਤੋਂ ਐਮਕੋ ਵਿੱਚ ਸ਼ਾਮਲ ਹੋਏ ਅਤੇ ਚੀਫ ਇਨਵੈਸਟਮੈਂਟ ਸਟ੍ਰੈਟਜਿਸਟ ਦੀ ਭੂਮਿਕਾ ਨਿਭਾਈ, ਜੋ ਏਸ਼ੀਆ ਪ੍ਰਸ਼ਾਂਤ ਖੇਤਰ ਵਿੱਚ ਐਮਕੋ ਨੂੰ ਹੋਰ ਸੌਦਿਆਂ ਵਿੱਚ ਲਿਆਉਣ ਲਈ ਜ਼ਿੰਮੇਵਾਰ ਸਨ। ਪਿਛਲੇ ਮਹੀਨੇ ਐਮਕੋ ਨੇ ਨਾਨ ਇਨਵੈਸਟਮੈਂਟ ਖੇਤਰ ਵਿੱਚ ਉੱਨੀ ਨੌਕਰੀਆਂ ਖਤਮ ਕਰ ਦਿੱਤੀਆਂ, ਜਿਸ ਵਿੱਚ ਐਮਕੋ ਦੇ ਡਾਇਵਰਸਿਟੀ, ਇਕੁਇਟੀ ਅਤੇ ਇਨਕਲੂਜਨ ਪ੍ਰੋਗਰਾਮ ਲਈ ਜ਼ਿੰਮੇਵਾਰ ਕਰਮਚਾਰੀ ਵੀ ਸ਼ਾਮਲ ਸਨ। ਅਲਬਰਟਾ ਦੇ ਵਿੱਤ ਮੰਤਰੀ ਨੈਟ ਹਾਰਨਰ ਨੇ ਸੱਤ ਨਵੰਬਰ ਨੂੰ ਸਿਡਲ ਅਤੇ ਬੋਰਡ ਨੂੰ ਕੱਢ ਕੇ ਐਮਕੋ ਦੇ ਦੋ ਕਰਮਚਾਰੀਆਂ ਨੂੰ ਹੈਰਾਨ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਉਹਨਾਂ ਨੇ ਖਰਚਿਆਂ ਨੂੰ ਅਸਵੀਕਾਰਨਯੋਗ ਪੱਧਰ ਤੱਕ ਵਧਾ ਦਿੱਤਾ ਹੈ। ਸਰਕਾਰ ਨੇ ਰੇ ਗਿਲਮੋਰ ਨੂੰ ਅੰਤਰਿਮ ਸੀਈਓ ਨਿਯੁਕਤ ਕੀਤਾ ਤੇ ਸਾਬਕਾ ਕੈਨੇਡੀਅਨ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੂੰ ਚੇਅਰਮੈਨ ਨਿਯੁਕਤ ਕੀਤਾ ਸੀ। ਇੱਕ ਨਵੀਂ ਰਿਪੋਰਟ ਆਈ ਹੈ ਜਿਸ ਵਿੱਚ ਕਿਹਾ ਗਿਆ ਹੈ ਕਿ ਅਲਬਰਟਾ ਦੇ ਵਿੱਚ ਵਾਹਨ ਚੋਰੀ ਦੀਆਂ ਘਟਨਾਵਾਂ ਵਿੱਚ ਬਹੁਤ ਵੱਡਾ ਵਾਧਾ ਹੋਇਆ ਹੈ ਤੇ ਮਹਿੰਗੇ ਅਤੇ ਨਵੇਂ ਜੋ ਵਹੀਕਲਸ ਹਨ ਉਹਨਾਂ ਦੀ ਚੋਰੀ ਜ਼ਿਆਦਾ ਹੁੰਦੀ ਹੈ। ਤੇ ਇਸ ਰਿਪੋਰਟ ਦੇ ਵਿੱਚ ਇਹ ਵੀ ਆਇਆ ਹੈ ਕਿ ਪੂਰੇ ਕੈਨੇਡਾ ਦੇ ਨਾਲੋਂ ਅਲਬਰਟਾ ਦੇ ਵਿੱਚ ਇਹ ਚੋਰੀ ਦੀਆਂ ਘਟਨਾਵਾਂ ਬਹੁਤ ਹੀ ਗੰਭੀਰ ਤੇ ਚਿੰਤਾ ਦਾ ਵਿਸ਼ਾ ਹਨ। ਤੇ ਆਓ ਨਜ਼ਰ ਮਾਰਦੇ ਹਾਂ ਇਸ ਰਿਪੋਰਟ ਦੇ ਉੱਪਰ ਕਿ ਕੀ ਕਿਹਾ ਜਾ ਰਿਹਾ ਹੈ ਤੇ ਕਿਸ ਤਰ੍ਹਾਂ ਕਿੰਨੇ ਪਰਸੈਂਟ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਅਲਬਰਟਾ ਦੇ ਵਿੱਚ ਵਾਧਾ ਹੋਇਆ। ਅਲਬਰਟਾ ਵਿੱਚ ਹੁਣ ਦੇਸ਼ ਵਿੱਚ ਪ੍ਰਤੀ ਵਿਅਕਤੀ ਵਾਹਨ ਚੋਰੀ ਦੀ ਦਰ ਸਭ ਤੋਂ ਵੱਧ ਹੈ, ਜਿਸ ਨਾਲ ਇਹ ਸੂਬਾ ਪਿਛਲੇ ਕੁਝ ਸਾਲਾਂ ਵਿੱਚ ਆਟੋ ਚੋਰੀ ਲਈ ਸਭ ਤੋਂ ਵੱਡਾ ਖੇਤਰ ਬਣ ਗਿਆ ਹੈ। ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਅਲਬਰਟਾ ਵਿੱਚ ਆਟੋ ਚੋਰੀ ਦੇ ਪੈਟਰਨ ਵਿੱਚ ਮਹੱਤਵਪੂਰਨ ਬਦਲਾਅ ਆਏ ਹਨ।
ਜਿੱਥੇ ਪਿਛਲੇ ਸਮੇਂ ਵਿੱਚ ਪੁਰਾਣੇ ਟਰੱਕਾਂ ਨੂੰ ਅਕਸਰ ਅਪਰਾਧਿਕ ਵਰਤੋਂ ਲਈ ਚੋਰੀ ਕਰਕੇ ਛੱਡ ਦਿੱਤਾ ਜਾਂਦਾ ਸੀ, ਉੱਥੇ ਹੁਣ ਨਵੇਂ ਅਤੇ ਉੱਚ ਮੁੱਲ ਵਾਲੇ ਵਾਹਨ ਜਿਵੇਂ ਕਿ ਲਗਜ਼ਰੀ ਕਾਰਾਂ ਅਤੇ ਐਸਯੂਵੀ ਚੋਰੀ ਕੀਤੇ ਜਾ ਰਹੇ ਹਨ। ਇਹਨਾਂ ਵਾਹਨਾਂ ਨੂੰ ਆਮ ਤੌਰ ਤੇ ਐਕਸਪੋਰਟ ਲਈ ਤਿਆਰ ਕੀਤਾ ਜਾਂਦਾ ਹੈ। ਇਕੁਇਟ ਐਸੋਸੀਏਸ਼ਨ ਦੀ ਇੱਕ ਰਿਪੋਰਟ ਦੇ ਅਨੁਸਾਰ ਕੈਨੇਡਾ ਵਿੱਚ ਨਿੱਜੀ ਯਾਤਰੀ ਵਾਹਨਾਂ ਦੀ ਆਟੋ ਚੋਰੀ ਦੀ ਦਰ ਵਿੱਚ ਦੋ ਹਜ਼ਾਰ ਚੌਵੀ ਵਿੱਚ ਲਗਭਗ ਉੱਨੀ ਪਰਸੈਂਟ ਦੀ ਕਮੀ ਆਈ ਹੈ। ਪਿਛਲੇ ਸਾਲ ਦੀ ਤੁਲਨਾ ਵਿੱਚ ਦੋ ਹਜ਼ਾਰ ਚੌਵੀ ਵਿੱਚ ਕੈਨੇਡਾ ਵਿੱਚ ਸਤਵੰਜਾ ਹਜ਼ਾਰ ਤੋਂ ਵੱਧ ਨਿੱਜੀ ਯਾਤਰੀ ਵਾਹਨ ਚੋਰੀ ਹੋਏ, ਜਦਕਿ ਦੋ ਹਜ਼ਾਰ ਤੇਈ ਵਿੱਚ ਇਹ ਸੰਖਿਆ ਸੱਤਰ ਹਜ਼ਾਰ ਤੋਂ ਵੱਧ ਸੀ। ਇਹ ਡਾਟਾ ਦਰਸਾਉਂਦਾ ਹੈ ਜਦੋਂ ਕਿ ਆਟੋ ਚੋਰੀ ਦੀ ਕੁੱਲ ਦਰ ਵਿੱਚ ਕੁਝ ਕਮੀ ਆਈ ਹੈ, ਪਰ ਇਸ ਦੇ ਬਾਵਜੂਦ ਚੋਰੀ ਹੋਏ ਵਾਹਨਾਂ ਦੀ ਗਿਣਤੀ ਉੱਚੀ ਰਹੀ ਹੈ। ਰਿਪੋਰਟ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਦੋ ਹਜ਼ਾਰ ਚੌਵੀ ਵਿੱਚ ਚੋਰੀ ਹੋਏ ਵਾਹਨਾਂ ਦੀ ਰਿਕਵਰੀ ਦਰ ਸਤੱਤਰ ਪਰਸੈਂਟ ਰਹੀ, ਜੋ ਕਿ ਸਾਲ ਦੋ ਹਜ਼ਾਰ ਤੇਈ ਵਿੱਚ ਪਚਾਸੀ ਪਰਸੈਂਟ ਅਤੇ ਦੋ ਹਜ਼ਾਰ ਬਾਈ ਵਿੱਚ ਸਤਾਸੀ ਪਰਸੈਂਟ ਨਾਲੋਂ ਕਾਫੀ ਘੱਟ ਹੈ। ਇੱਕ ਹੋਰ ਮੁੱਦਾ ਜੋ ਆਟੋ ਚੋਰੀ ਦੇ ਰੁਝਾਨ ਨੂੰ ਹੋਰ ਜਟਿਲ ਬਣਾ ਰਿਹਾ ਹੈ, ਉਹ ਹੈ ਰੀਵਾਈਨਿੰਗ ਦੀ ਪ੍ਰਕਿਰਿਆ, ਜਿਸ ਵਿੱਚ ਚੋਰੀ ਹੋਏ ਵਾਹਨਾਂ ਨੂੰ ਜ- ਨਵੀਂ ਜਾਅਲੀ ਵਾਹਨ ਨੰਬਰ ਪਛਾਣ ਵਿਨ ਦੇ ਨਾਲ ਰਜਿਸਟਰ ਕੀਤਾ ਜਾਂਦਾ ਹੈ, ਜਿਸ ਨਾਲ ਇਹ ਵਾਹਨ ਕਾਨੂੰਨੀ ਜਾਪਦੇ ਹਨ ਅਤੇ ਪਛਾਣ ਕਰਨਾ ਔਖਾ ਹੋ ਜਾਂਦਾ ਹੈ। ਇਸ ਤਰ੍ਹਾਂ ਵਾਹਨਾਂ ਦੀ ਰਿਕਵਰੀ ਦਰ ਵੀ ਘਟ ਰਹੀ ਹੈ, ਕਿਉਂਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਵਾਹਨਾਂ ਦੀ ਪਛਾਣ ਅਤੇ ਰਜਿਸਟ੍ਰੇਸ਼ਨ ਕਰਕੇ ਉਹਨਾਂ ਨੂੰ ਐਕਸਪੋਰਟ ਕੀਤਾ ਜਾ ਰਿਹਾ ਹੈ। ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਨੇ ਕਿਹਾ ਕਿ ਸਰਕਾਰ ਦੋ ਹਜ਼ਾਰ ਪੱਚੀ ਵਿੱਚ ਨਵੇਂ ਨਿਯਮਾਂ ਨੂੰ ਅਪਡੇਟ ਕਰਨ ਦੀ ਯੋਜਨਾ ਬਣਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਤੱਥ ਕਿ ਨਵੇਂ ਉੱਚ ਮੁੱਲ ਵਾਲੇ ਵਾਹਨ ਬਹੁਤ ਜਲਦੀ ਸਿਰਫ ਕੁਝ ਮਿੰਟ ਸਕਿੰਟਾਂ ਵਿੱਚ ਹੀ ਚੋਰੀ ਕੀਤੇ ਜਾ ਸਕਦੇ ਹਨ, ਇਸ ਨੂੰ ਸਧਾਰਨ ਨਹੀਂ ਬਣਾਇਆ ਜਾ ਸਕਦਾ। ਇਸ ਲਈ ਇਹ ਇੱਕ ਪ੍ਰਾਇਓਰਿਟੀ ਹੈ ਬਣਨੀ ਚਾਹੀਦੀ ਹੈ। ਕੈਲਗਰੀ ਦੇ ਦੋ ਨੌਜਵਾਨਾਂ ਨੂੰ iPhone ਚੋਰੀ ਕਰਨ ਦੀਆਂ ਘਟਨਾਵਾਂ ਦੇ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ। ਬੱਚਿਆਂ ਦੀ ਉਮਰ ਬਾਰਾਂ ਸਾਲ ਤੇ ਸੋਲਾਂ ਸਾਲ ਹੈ ਤੇ ਇੱਕ ਬਹੁਤ ਹੀ ਗੰਭੀਰ ਵਿਸ਼ਾ ਹੈ, ਜਿਸ ਦੇ ਵਿੱਚ ਕੈਲਗਰੀ ਪੁਲਿਸ ਵੀ ਚਿੰਤਾ ਜ਼ਾਹਿਰ ਕਰ ਰਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ ਤੇ ਹੁਣ ਇਹਨਾਂ ਦੋਵਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਕੈਲਗਰੀ ਪੁਲਿਸ ਨੇ ਬਾਰਾਂ ਸਾਲ ਅਤੇ ਸੋਲਾਂ ਸਾਲ ਦੇ ਦੋ ਮੁਲਜ਼ਮਾਂ ਨੂੰ iPhone ਚੋਰੀ ਕਰਨ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਹੈ। ਇਹ ਮਾਮਲਾ ਇੱਕ ਯੋਜਨਾ ਦਾ ਹਿੱਸਾ ਸੀ, ਜਿਸ ਵਿੱਚ ਬਹੁਤ ਸਾਰੇ iPhone ਖੋਹੇ ਅਤੇ ਚੋਰੀ ਕੀਤੇ ਗਏ ਸਨ। ਪੁਲਿਸ ਦੇ ਅਨੁਸਾਰ ਜਨਵਰੀ ਚੌਵੀ ਨੂੰ ਇੱਕ ਔਰਤ ਨੇ ਆਪਣੇ ਸੈੱਲਫੋਨ ਨੂੰ ਵੇਚਣ ਲਈ ਆਨਲਾਈਨ ਇਸ਼ਤਿਹਾਰ ਪੋਸਟ ਕੀਤਾ। ਉਸਨੇ ਇੱਕ ਅਣਜਾਣ ਵਿਅਕਤੀ ਨਾਲ ਮਿਲਣ ਦਾ ਪਲਾਨ ਕੀਤਾ ਜੋ iPhone ਖਰੀਦਣ ਵਿੱਚ ਦਿਲਚਸਪੀ ਰੱਖਦਾ ਸੀ। ਜਦੋਂ ਔਰਤ ਬ੍ਰੈਨਿਫ ਰੋਡ ਸਾਊਥ ਵੈਸਟ ਤੇ ਮੀਟਿੰਗ ਵਾਲੀ ਥਾਂ ਤੇ ਪਹੁੰਚੀ ਤਾਂ ਉਸ ਨੂੰ ਦੋ ਨੌਜਵਾਨ ਮਿਲੇ, ਜਿਨ੍ਹਾਂ ਨੇ iPhone ਖੋਹ ਲਿਆ ਅਤੇ ਉਸ ਤੇ ਬੇਅਰ ਸਪਰੇਅ ਨਾਲ ਹਮਲਾ ਕੀਤਾ। ਅਗਲੇ ਦਿਨਾਂ ਵਿੱਚ ਪੱਚੀ ਅਤੇ ਛੱਬੀ ਜਨਵਰੀ ਨੂੰ ਹੋਰ ਘਟਨਾਵਾਂ ਰਿਪੋਰਟ ਕੀਤੀਆਂ ਗਈਆਂ, ਜਦੋਂ ਫੋਨ ਵੇਚਣ ਵਾਲੀਆਂ ਹੋਰ ਔਰਤਾਂ ਨਾਲ ਸੰਪਰਕ ਕੀਤਾ ਗਿਆ ਅਤੇ ਇਹਨਾਂ ਮੁੰਡਿਆਂ ਨੇ ਮਿਲ ਕੇ ਚੋਰੀ ਕੀਤੀ ਤੇ ਉਹਨਾਂ ਤੇ ਬੇਅਰ ਸਪਰੇਅ ਨਾਲ ਹਮਲਾ ਕੀਤਾ। ਛੇ ਫਰਵਰੀ ਨੂੰ ਪੁਲਿਸ ਨੇ ਬ੍ਰੇਸਾਈਡ ਵਿੱਚ ਇੱਕ ਘਰ ਵਿੱਚ ਸਰਚ ਵਾਰੰਟ ਜਾਰੀ ਕਰਕੇ ਚੋਰੀ ਹੋਏ ਸੈੱਲਫੋਨ, ਬੇਅਰ ਸਪਰੇਅ ਦੇ ਡੱਬੇ, ਚੋਰੀ ਦੌਰਾਨ ਵਰਤੇ ਗਏ ਕੱਪੜੇ, ਇੱਕ ਪੈਲੇਟ ਬੰਦੂਕ ਅਤੇ ਬਾਈ ਹਜ਼ਾਰ ਡਾਲਰ ਤੋਂ ਵੱਧ ਮੁੱਲ ਦੇ ਨਵੇਂ ਕੱਪੜੇ ਜ਼ਬਤ ਕੀਤੇ। ਇਸ ਮਾਮਲੇ ਵਿੱਚ ਬਾਰਾਂ ਸਾਲ ਦੇ ਲੜਕੇ ਤੇ ਲੁੱਟ ਦੇ ਤਿੰਨ ਦੋਸ਼, ਖਤਰਨਾਕ ਹਥਿਆਰ ਰੱਖਣ ਦੇ ਦੋ ਦੋਸ਼, ਪਾਲਣਾ ਨਾ ਕਰਨ ਦੇ ਦੋ ਦੋਸ਼ ਲਗਾਏ ਗਏ ਹਨ। ਦੂਜੇ ਸੋਲਾਂ ਸਾਲ ਦੇ ਲੜਕੇ ਤੇ ਲੁੱਟ ਅਤੇ ਖਤਰਨਾਕ ਹਥਿਆਰ ਰੱਖਣ ਦੇ ਦੋਸ਼ ਲਗਾਏ ਗਏ ਹਨ। ਯੂਥ ਕ੍ਰਿਮੀਨਲ ਜਸਟਿਸ ਐਕਟ ਦੇ ਤਹਿਤ ਮੁਲਜ਼ਮਾਂ ਦਾ ਨਾਮ ਜਾਰੀ ਨਹੀਂ ਕੀਤਾ ਗਿਆ ਹੈ। ਇਹਨਾਂ ਨੂੰ ਇਸ ਮਹੀਨੇ ਦੇ ਅੰਤ ਵਿੱਚ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਕਿਸੇ ਵੀ ਵਿਅਕਤੀ ਨੂੰ ਇਸ ਮਾਮਲੇ ਜਾਂ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਬਾਰੇ ਜਾਣਕਾਰੀ ਹੋਵੇ ਤਾਂ ਪੁਲਿਸ ਨਾਲ ਹੈਲਪਲਾਈਨ ਚਾਰ ਜ਼ੀਰੋ ਤਿੰਨ ਦੋ ਛੇ ਛੇ ਬਾਰਾਂ ਚੌਂਤੀ ਤੇ ਸੰਪਰਕ ਕਰ ਸਕਦਾ ਹੈ। ਐਡਮਿੰਟਨ ਤੋਂ ਇੱਕ ਅਜੀਬੋ ਗਰੀਬ ਮਾਮਲਾ ਸਾਹਮਣੇ ਆ ਰਿਹਾ ਹੈ, ਜਿਸ ਵਿੱਚ ਫੁੱਟਬਾਲ ਦੀ ਟੀਮ ਦੁਆਰਾ ਜੋ ਫੰਡ ਇਕੱਠਾ ਕੀਤਾ ਗਿਆ, ਉਸ ਨੂੰ ਲੈ ਕੇ ਉਸੇ ਹੀ ਟੀਮ ਦਾ ਕੋਚ ਗਾਇਬ ਹੈ।
ਲੋਕਾਂ ਦੇ ਵਿੱਚ ਬਹੁਤ ਹੀ ਨਿਰਾਸ਼ਾ ਪਾਈ ਜਾ ਰਹੀ ਹੈ। ਉਹ ਲਾਸ ਵੇਗਸ ਜਾਣ ਵਾਲੇ ਸਨ ਇਸ ਫੰਡ ਦੇ ਨਾਲ ਤੇ ਹੁਣ ਬੱਚੇ ਲਾਸ ਵੇਗਸ ਦੇ ਵਿੱਚ ਇਸ ਟੂਰਨਾਮੈਂਟ ਦੇ ਵਿੱਚ ਹਿੱਸਾ ਨਹੀਂ ਲੈ ਸਕਣਗੇ। ਤੇ ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਕਿਸ ਤਰ੍ਹਾਂ ਇਹ ਜੋ ਚਾਲੀ ਹਜ਼ਾਰ ਡਾਲਰ ਹੈ ਲੈ ਕੇ ਕੋਚ ਗਾਇਬ ਹੋ ਚੁੱਕਾ ਹੈ। ਐਡਮਿੰਟਨ ਦੀ ਇੱਕ ਮੁੰਡਿਆਂ ਦੀ ਅੰਡਰ ਗਿਆਰਾਂ ਫੁੱਟਬਾਲ ਟੀਮ ਨੂੰ ਉਦੋਂ ਧੱਕਾ ਲੱਗਾ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹ ਚਾਲੀ ਹਜ਼ਾਰ ਡਾਲਰ ਦੀ ਰਕਮ ਜੋ ਟੂਰਨਾਮੈਂਟ ਲਈ ਇਕੱਠੀ ਕੀਤੀ ਗਈ ਸੀ ਗਾਇਬ ਹੋ ਗਈ ਹੈ ਅਤੇ ਟੀਮ ਦੇ ਕੋਚ ਵੀ ਗਾਇਬ ਹਨ। ਟੀਮ ਨੂੰ ਪਤਾ ਲੱਗਾ ਕਿ ਉਹ ਲਾਸ ਵੇਗਸ ਟੂਰਨਾਮੈਂਟ ਲਈ ਰਜਿਸਟਰਡ ਨਹੀਂ ਸੀ, ਜਿੱਥੇ ਉਹ ਸ਼ੁੱਕਰਵਾਰ ਨੂੰ ਜਾਣ ਦੀ ਯੋਜਨਾ ਬਣਾ ਰਹੇ ਸਨ। ਜਦੋਂ ਟੀਮ ਅਤੇ ਮਾਪਿਆਂ ਨੇ ਕੋਚ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਕੋਈ ਜਵਾਬ ਨਹੀਂ ਮਿਲਿਆ। ਉਹਨਾਂ ਟੂਰਨਾਮੈਂਟ, ਹੋਟਲ ਅਤੇ ਏਅਰਲਾਈਨ ਕੰਪਨੀ ਨੂੰ ਫੋਨ ਕੀਤਾ, ਪਰ ਪਤਾ ਲੱਗਾ ਕਿ ਉਹ ਕਦੇ ਰਜਿਸਟਰ ਹੀ ਨਹੀਂ ਹੋਏ। ਮਾਪਿਆਂ ਨੇ ਇਸ ਮਾਮਲੇ ਦੀ ਰਿਪੋਰਟ ਐਡਮਿੰਟਨ ਪੁਲਿਸ ਸਰਵਿਸ ਵਿੱਚ ਦਰਜ ਕਰਵਾਈ ਹੈ, ਜੋ ਇਸ ਸਮੇਂ ਧੋਖਾਧੜੀ ਦੀ ਜਾਂਚ ਕਰ ਰਹੀ ਹੈ। ਪੁਲਿਸ ਨੇ ਜ ਪੁਸ਼ਟੀ ਕੀਤੀ ਹੈ ਕਿ ਬੈਂਕ ਸਟੇਟਮੈਂਟਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਮਾਮਲੇ ਦੀ ਤਫਤੀਸ਼ ਜਾਰੀ ਹੈ। ਮਾਪਿਆਂ ਦਾ ਕਹਿਣਾ ਹੈ ਕਿ ਉਹ ਖੁਸ਼ਕਿਸਮਤ ਰਹੇ ਕਿਉਂਕਿ ਉਹਨਾਂ ਨੇ ਆਪਣੇ ਖਾਤੇ ਵਿੱਚ ਪੰਜ ਹਜ਼ਾਰ ਤੋਂ ਦਸ ਡਾਲਰ ਨੂੰ ਫ੍ਰੀਜ਼ ਕਰਨ ਵਿੱਚ ਸਫਲ ਰਹੇ ਹਨ। ਫੁੱਟਬਾਲ ਟੀਮ ਦੇ ਸਾਥੀਆਂ ਨੇ ਢਾਈ ਸਾਲ ਸਖਤ ਮਿਹਨਤ ਕੀਤੀ, ਮਾਈਨਸ ਵੀਹ ਡਿਗਰੀ ਸੈਲਸੀਅਸ ਵਿੱਚ ਬੋਟਲ ਡਰਾਈਵਜ਼ ਚਲਾਈਆਂ ਤੇ ਚਾਕਲੇਟਾਂ ਦੇ ਹਜ਼ਾਰਾਂ ਡੱਬੇ ਵੇਚੇ ਤਾਂ ਜੋ ਇਸ ਟੂਰਨਾਮੈਂਟ 'ਚ ਭਾਗ ਲਿਆ ਜਾ ਸਕੇ। ਜਿਸ ਸਮੇਂ ਇਹ ਕਹਾਣੀ ਸਾਹਮਣੇ ਆਈ, ਟੀਮ ਲਈ ਸ਼ੁਰੂ ਕੀਤਾ ਗਿਆ ਗੋ ਫੰਡ ਮੀ ਕੈਂਪੇਨ ਚਾਰ ਵਜੇ ਤੱਕ ਗਿਆਰਾਂ ਹਜ਼ਾਰ ਡਾਲਰ ਤੋਂ ਵੱਧ ਇਕੱਠਾ ਕਰ ਚੁੱਕਾ ਸੀ। ਐਡਮਿੰਟਨ ਮਾਈਨਰ ਸੌਕਰ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਤੇ ਕੋਈ ਟਿੱਪਣੀ ਦੇਣ ਤੋਂ ਪਹਿਲਾਂ ਪੁਲਿਸ ਜਾਂਚ ਦੇ ਨਤੀਜੇ ਦਾ ਇੰਤਜ਼ਾਰ ਕਰ ਰਹੀ ਹੈ। ਅੱਜ ਦਾ ਪ੍ਰਾਈਮ ਅਲਬਰਟਾ ਪ੍ਰੋਗਰਾਮ ਮੈਨੂੰ Mandeep Pujara ਨੂੰ ਇੱਥੇ ਸਮਾਪਤ ਕਰਨ ਦੀ ਦਿਆ ਗਿਆ। ਕੱਲ੍ਹ ਦੁਬਾਰਾ ਫਿਰ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।